ਸਾਡਾ ਕੇਂਦਰ ਕੌਣ? ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਬਾਤ ਤੇ ਅਸੀਂ ਉਹਦੀ ਕਰਨੀ ਹੈ, ਬਚਨ ਤੇ ਅਸੀਂ ਉਹਦੇ ਰਲ ਮਿਲ ਸਾਂਝੇ ਕਰਨੇ ਸੀ। ਗੁਰਮੁਖੋ, ਜੇ ਅਸੀਂ ਅਜੇ ਵੀ ਇਸੇ ਚੱਕਰ ਵਿੱਚ ਆ ਵੀ ਸਾਡਾ ਧੜਾ, ਸਾਡੀ ਸੰਪਰਦਾ, ਸਾਡਾ ਹੀ ਸਾਰਾ ਬੋਲਬਾਲਾ, ਇਹ ਅਸੀਂ ਮੇਰ ਤੇਰ ਵਿੱਚ ਆ, ਅਜੇ ਜੋਤ ਵਾਲੇ ਪਾਸੇ ਨੂੰ ਨਹੀਂ ਤੁਰੇ। ਸਿੱਧਾ ਤੇ ਸਪਸ਼ਟ ਜਿਹਾ ਬਚਨ ਆ। ਤੇ ਜਿੰਨਾ ਸਮਾਂ ਗੁਰਮੁਖੋ ਜੋਤ ਨਾਲ ਸਾਡੀ ਬਣਨੀ ਆਉਂਦੀ, ਓਨਾ ਸਮਾਂ ਇਹ ਅਵਸਥਾ ਨਹੀਂ ਬਣਨੀ, ਜਿਤਨਾ ਮਰਜ਼ੀ ਜ਼ੋਰ ਲਾਈਏ। ਤੇ ਇਹ ਕਿਸੇ ਹੋਰ ਨੇ ਨਹੀਂ ਕਰਨਾ। ਜੇ ਮੈਨੂੰ ਗੁਰਮੁਖੋ ਪਿਆਸ ਲੱਗੀ ਆ ਤੇ ਜਲ ਵੀ ਮੈਨੂੰ ਛਕਣਾ ਪੈਣਾ। ਮੈਂ ਐਵੇਂ ਰੋਅਬ ਮਾਰੀ ਜਾਵਾਂ, ਓਏ ਕਾਕਾ ਤੂੰ ਜਲ ਨਹੀਂ ਛਕ ਕੇ ਆਇਆ, ਮੈਨੂੰ ਪਿਆਸ ਲੱਗੀ ਸੀ। ਇਹਦੇ ਨਾਲ ਗੁਰਮੁਖੋ ਮਸਲਾ ਹੱਲ ਨਹੀਂ ਹੋਣ ਲੱਗਾ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇ ਖਾਏ। ਭਾਈ ਜਿਨ੍ਹਾਂ ਨੂੰ ਆਤਮਿਕ ਪਿਆਸ ਲੱਗੀ, ਜਿਨ੍ਹਾਂ ਨੂੰ ਉਸ ਜੋਤ ਦੀ ਪਿਆਸ ਲੱਗੀ ਵੀ ਅਸੀਂ ਸਾਰਿਆਂ 'ਚ ਦਰਸ਼ਨ ਕਰਨਾ, ਫਿਰ ਉਹ ਅੰਮ੍ਰਿਤ ਸੇ ਖਾਹੇ, ਗੁਰੂ ਕੇ ਅੰਮ੍ਰਿਤ ਰੂਪ ਬਚਨਾਂ ਨੂੰ ਸੁਰਤ ਕਰਕੇ ਛਕਦੇ ਆ ਤੇ ਅਵਸਥਾ ਇੰਨੀ ਉੱਚੀ ਹੋ ਜਾਂਦੀ ਆ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਤੇਰੇ ਜਨ ਰਸਕ ਰਸਕ ਗੁਣ ਗਾਵੇ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਇਓ। ਭਾਈ ਫਿਰ ਇਸ ਕਲੂ ਕਾਲ ਦੇ ਸਮੇਂ ਅੰਦਰ, ਅਗਿਆਨਤਾ ਦੇ ਸਮੇਂ ਅੰਦਰ ਗੁਰੂ ਮੁਰਸ਼ਿਦ ਦੇ ਬਚਨ ਉਹਨਾਂ ਵਾਸਤੇ ਗੁਰਮੁਖੋ ਪ੍ਰਕਾਸ਼ ਬਣਦੇ ਆ, ਰੌਸ਼ਨੀ ਬਣਦੇ ਆ। ਤੇ ਸਭ ਤੋਂ ਵੱਡਾ ਕਲਯੁਗ ਦੇ ਅੰਦਰ ਪੁੰਨ ਆ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ। ਇਹ ਭਾਈ ਫਿਰ ਉਹਦੇ ਜਨ ਜਿਹੜੇ ਆ ਸੇਵਕ, ਉਹ ਇਸ ਅਵਸਥਾ ਤੇ ਅੱਪੜਦੇ ਆ।